ਨਹੀਂ ਦਿਨੇ ਮਰਡਰ ਹੋਣ ਲੱਗ ਜਾਣਗੇ ਤੇ ਇਥੇ ਰਹੂਗਾ ਕੌਣ ਪੰਜਾਬ ਚ ਪਿਛਲੇ 2 ਸਾਲਾਂ ਚ ਮੈਂ ਦੇਖ ਰਿਹਾ 3 ਸਾਲਾਂ ਜਦੋਂ ਦੇ ਝਾੜੂ ਵਾਲੇ ਆਏ ਆ ਹਰ ਰੋਜ਼ ਇਥੇ ਬੈਂਕਲੂਪ ਲੁੱਟਿਆ ਜਾ ਰਿਹਾ ਇਥੇ ਐਕਸਟਰੈਸ਼ਨ ਕੀਤੀ ਜਾ ਰਹੀ ਹੈ ਕਿਤੇ ਕਿਸੇ ਨੂੰ ਵਪਾਰੀ ਨੂੰ ਗੋਲੀ ਮਾਰੀ ਜਾਏਗੀ ਕੱਲ ਮੈਂ ਮੋਗੇ ਸੀ ਜਿੱਥੇ ਉਹ ਡਾਕਟਰ ਸਾਹਿਬ ਕਮੋਜ ਡਾਕਟਰ ਆ ਉਹਨਾਂ ਤੇ ਗੋਲੀ ਮਾਰੀ ਐਕਸਟਰੈਸ਼ਨ ਵਾਸਤੇ ਅਸਲੀ ਕਾਰਨ ਹੈ ਕਿ ਇੱਥੇ ਕੋਈ ਮੁੱਖ ਮੰਤਰੀ ਹੈ ਨਹੀਂ ਸੂਬਾ ਬਗੈਰ ਮੁੱਖ ਮੰਤਰੀ ਤੋਂ ਚੱਲ ਰਿਹਾ ਤੇ ਚਲਾ ਰਿਹਾ ਕੇਜਰੀਵਾਲ ਉੱਥੇ ਬੈਠ ਕੇ ਦਿੱਲੀ ਉਹਨੂੰ ਕੋਈ ਫਿਕਰ ਨਹੀਂ ਤੇ ਮੈਂ ਤਾਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਤੁਹਾਨੂੰ ਪੰਜਾਬ ਦੀ ਜਨਤਾ ਨੇ 92 ਸੀਟਾਂ ਦਿੱਤੀਆਂ ਅੱਥੋੜੀ ਜਿਹੀ ਵਾਲੀ ਹੈ ਅੱਜ ਜੋ ਹਾਲਾਤ ਤੁਸੀਂ ਬਣਾਤੀ ਹੈ ਪੰਜਾਬ ਦੀ ਜੇ ਤੁਸੀਂ ਨਾਸ ਐਕਸ਼ਨ ਲੁਕਤਾ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਤੇ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ ਤੇ ਸਾਰਿਆਂ ਨੂੰ ਸਾਰੇ ਇਹਨਾਂ ਦੇ ਬੰਦਿਆਂ ਨੂੰ ਖਿੱਚੋ ਨਹੀਂ ਤਾਂ ਜੇ ਹਾਲਾਤ ਵਿਗੜ ਗਈ ਐ ਜੀ ਹਾਲਾਤ ਬਣ ਜਾਣੀ ਹੈ ਇੱਥੇ ਕਾਬੂ ਨਹੀਂ ਰਹਿਣਾ ਕੁਝ ਮੈਂ ਕਈ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਮੈਂ ਕਿਹਾ ਡਰੱਗਸ ਕਿਉਂ ਕਿੰਨੇ ਜ਼ਿਆਦਾ ਹੋ ਗਿਆ ਕਹਿੰਦੇ ਅਸੀਂ ਕੀ ਕਰੀਏ ਕਿ ਜਿਹੜੇ ਡਰੱਗ ਵੇਚਨ ਵਾਲੇ ਉਹਨਾਂ ਦੇ ਸਪਲਾਈ ਨੂੰ ਫੜਦੇ ਆਂ ਤੇ ਲੋਕਲ ਆਮ ਆਦਮੀ ਪਾਰਟੀ ਦਾ ਐਮ ਐਲ اے ਆ ਕੇ ਉਹਨੂੰ ਬਚਾ ਲੈਂਦਾ ਕਹਿੰਦਾ ਇਹਨੂੰ ਨਹੀਂ ਹੱਥ ਲਾਉਣਾ ਕਿਉਂਕਿ 5 ਲੱਖ 10 ਲੱਖ ਮਹੀਨੇ ਤੋਂ ਲਈ ਜਾਂਦੇ ਸੋ ਜਦੋਂ ਸਾਰਾ ਕੁਝ ਹੀ ਸਿਸਟਮ ਰਲ ਗਿਆ ਹੋਏ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ اے ਜਿੱਤੇ ਹੈ ਉਹ ਜਿੱਤਣ ਦੇ ਲਾਇਕ ਹੀ ਨਹੀਂ ਕਿ ਲੋਕਾਂ ਨੂੰ ਕਈਆਂ ਨੂੰ ਪਤਾ ਹੀ ਨਹੀਂ ਕਿ ਹੈ ਕੌਣ ਐਮ ਐਲ اے ਸਾਡੇ ਹਲਕੇ ਦੇ ਵੋਟਾਂ ਪੈ ਗਈਆਂ ਜਿਨ੍ਹਾਂ ਨੂੰ ਮੁਫਤ ਵੋਟਾਂ ਪੈ ਗਈਆਂ ਨਾ ਉਹਨਾਂ ਦੀ ਜਿੰਮੇਵਾਰੀ ਕੋਈ ਨਹੀਂ ਹੈ ਪੰਜਾਬ ਨਹੀਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਸਭ ਤੋਂ ਮਾੜੀ ਸਰਕਾਰ ਜੇ ਕਿਸੇ ਪਾਰਟੀ ਨੇ ਦਿੱਤੀ ਹੈ ਛਾੜੂ ਵਾਲੇ ਨੇ ਤੇ ਇਹਦੇ ਜੁਵਰ ਕੇਜਰੀਵਾਲਾ ਕਿਉਂਕਿ ਸਹੀ ਮੈਨੇ ਤੇ ਅੱਜ ਕੇਜਰੀਵਾਲ ਮੁੱਖ ਮੰਤਰੀਆਂ ਪੰਜਾਬ ਦਾ ਭਗਵੰਤ ਮਾਨ ਨਹੀਂ ਆਇਆ ਤੇ ਮੰਤਰੀ ਤਾਂ ਐ ਰੱਖੇ ਆ ਜਿਵੇਂ ਆਪਣੇ ਪੀਐਨ ਰੱਖੇ ਆ ਦਿੱਲੀੋਂ ਸੁਸੋਦੀਆ ਉਹ ਵੀ ਜੇਲ੍ਹ ਕੱਟ ਕੇ ਆਇਆ ਜੈਨ ਜਿਹੜਾ 6 ਮਹੀਨੇ ਜੇਲ੍ਹ ਕੱਟ ਕੇ ਆਇਆ ਸਾਰੇ ਤਾਂ ਗੈਂਗਸਟਰ ਨੇ ਮੈਥਟ ਨੇ ਉਹਨੇ ਅਨੇ ਦੇ ਵਿੱਚ ਇੰਡਸਟਰੀ ਨੂੰ ਨੈਸ਼ਨਲ ਮਿਲਿਆ ਸੀ ਉਹ ਕਹਿੰਦੇ ਅਸੀਂ ਮੈ ਸੀ ਪੰਜਾਬ ਨੂੰ ਛੱਡ ਕੇ ਜਾ ਰਹੇ ਹਾਂ ਮੈਂ ਕਿਹਾ ਕਿਉਂ ਉਹ ਕਹਿੰਦੇ ਇੱਕ ਤਾਂ ਗੈਂਗਸਟਰ ਸਾ ਤੋਂ ਫਰੋਤੀਆਂ ਲੈ ਰਹੇ ਐ ਤੇ ਗੈਂਗਸਟਰਾਂ ਤੋਂ ਵੱਧ ਫਰੋਤੀਆਂ ਕੇਜਰੀਵਾਲ ਲੈ ਰਹੇ ਸਾਨੂੰ ਲਿਸਟ ਆ ਜਾਂਦੀ ਹੈ ਕਿ ਕੋਈ 2 ਕਰੋੜ ਭੇਜੋ 5 ਕਰੋੜ ਭੇਜੋ ਅਸੀਂ ਕਿੰਨਾ ਪੈਸਾ ਭੇਜਾਂਗੇ ਕੇਜਰੀਵਾਲ ਨੂੰ